ਜੀ।
ਮੇਰਾ ਨਾਮ ਡਾਕਟਰ ਸੰਦੀਪ ਸਿੰਘ, ਏਕ ਜਜ਼ਬਾ ਫੈਡਰੇਸ਼ਨ ਸਮਰਾਲਾ।
ਅੱਜ ਕਿਸ ਪੇਸ਼ੈਂਟ ਦੀ ਸੇਵਾ ਕੀਤੀ ਗਈ ਤੁਹਾਡੇ ਵੱਲੋਂ?
ਅੱਜ ਇੱਕ ਪੇਸ਼ੈਂਟ ਸੀਗੇ ਬੀਜੇ ਤੋਂ, ਉਹਨਾਂ ਦੇ ਡੇਢ ਤੋਂ ਦੋ ਸਾਲ ਪਹਿਲਾਂ ਨਾ ਪੱਟ ਦੀ ਹੱਡੀ ਟੁੱਟ ਗਈ ਸੀ ਅਤੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਖਸਤਾ ਹੋਣ ਕਰਕੇ ਉਹਨਾਂ ਤੋਂ ਪੱਟ ਦੇ ਇਲਾਜ ਜਿਹੜਾ ਨਹੀਂ ਕਰਵਾਇਆ ਗਿਆ। ਉਹ ਪੇਸ਼ੈਂਟ ਦੀ ਜਿਹੜੀ ਹੱਡੀ ਆ ਉਹ ਟੇਢੀ ਮੇਢੀ ਜੁੜੀ ਅਤੇ ਕੀ ਹੋਇਆ ਕਿ ਉਹਦੇ ਥੋੜ੍ਹੀ ਪੈਰ ਦੇ ਉੱਤੇ ਸੱਟ ਲੱਗੀ, ਉਹ ਮੈਡੀਸਨ ਲੈਣ ਲਈ ਹੋਸਪਿਟਲ ਆ ਰਿਹਾ ਸੀ ਸਮਰਾਲੇ ਨੂੰ, ਰਸਤੇ ਦੇ ਵਿੱਚ ਉਹਦਾ ਐਕਸੀਡੈਂਟ ਹੋਇਆ। ਸਾਨੂੰ ਉੱਥੋਂ ਉੱਥੋਂ ਕਿਸੇ ਨੇ ਚੱਕਿਆ ਨਹੀਂ ਹੈਗਾ। ਫਿਰ ਉੱਥੋਂ ਕਿਸੇ ਦਾ ਫੋਨ ਆਇਆ ਸਾਡੇ ਪ੍ਰਧਾਨ ਜੀ ਨੂੰ, ਅੰਤਰਜੋਤ ਜੀ ਨੂੰ, ਕਿ ਕੋਈ ਪੇਸ਼ੈਂਟ ਦਾ ਇੱਦਾਂ ਕਿ ਗਿਰਿਆ ਹੋਇਆ ਵਿਚਾਰਾ ਬਹੁਤ ਖਸਤਾ ਹਾਲਤ 'ਚ ਆ। ਫਿਰ ਸਾਡੀ ਸਾਰੀ ਟੀਮ ਉੱਥੇ ਗਈ, ਅਸੀਂ ਜਾ ਕੇ ਫਿਰ ਉਹਨੂੰ ਚੱਕਿਆ, ਚੱਕ ਕੇ ਉਹਦੇ ਕੌਸ਼ਲ ਹਸਪਤਾਲ 'ਚ ਦਾਖਲ ਕਰਾਇਆ।
ਤੇ ਜਿਹੜਾ ਪੇਸ਼ੈਂਟ ਹੈ ਘਰੇ ਇਕੱਲਾ ਹੀ ਹੈ ਜਾਂ ਫੈਮਿਲੀ ਮੈਂਬਰ ਹੋਰ ਵੀ ਹੈ?
ਅਸੀਂ ਸਰ ਜਦੋਂ ਉਹਦੇ ਘਰੇ, ਜਦੋਂ ਇੱਥੇ ਹੋਸਪਿਟਲ ਐਡਮਿਟ ਕਰਾ ਕੇ ਅਸੀਂ ਜਦੋਂ ਉਹਦੇ ਘਰ ਦੇ ਵਿੱਚ ਗਏ ਤਾਂ ਦੇਖਿਆ ਕਿ ਘਰ ਦਾ ਹਾਲ, ਘਰ ਦੇ ਜੋ ਹਾਲਾਤ ਸੀਗੇ ਉਹ ਬਹੁਤ ਜ਼ਿਆਦਾ ਖਸਤਾ ਸੀਗੇ ਅਤੇ ਖਸਤਾ ਹਾਲਤ ਹੋਣ ਕਰਕੇ ਨਾ ਤਾਂ ਕੋਈ ਕਮਾਉਣ ਦਾ ਸਾਧਨ ਸੀਗਾ ਉਹਦੇ ਕੋਲ ਕੁਛ ਵੀ। ਅਤੇ ਫਿਰ ਅਸੀਂ ਜੋ ਆਪਣੀ ਸੰਸਥਾ ਹੈ, ਸੰਸਥਾ ਦੇ ਜੋ ਉਹਦਾ ਮੁੱਢਲੀ ਸਹਾਇਤਾ ਦੇ ਕੇ ਜੋ ਵੀ ਖਰਚਾ ਸੀਗਾ ਕੁਛ ਕੁ ਅਸੀਂ ਕੀਤਾ, ਕੁਛ ਕੁ ਆਪਣੀ ਪੰਜਾਬ ਸਰਕਾਰ ਦੀ ਜਿਹੜੀ ਨਵੀਂ ਸਕੀਮ ਆਈ ਆ ਉਹਦੇ ਵਿੱਚੋਂ ਕੁਛ ਕੁ ਪੈਸੇ ਲੈ ਕੇ ਵੀ ਜਿਹੜੀ ਪੇਸ਼ੈਂਟ ਦੇ ਜਿਹੜੇ ਪੱਟ ਦੀ ਹੱਡੀ ਦਾ ਜਿਹੜਾ ਟੁੱਟ ਗਈ ਸੀ ਦੁਬਾਰਾ ਉਹਦਾ ਫਿਰ ਟਰੀਟਮੈਂਟ ਅਸੀਂ ਕਰਵਾਇਆ।
ਨਹੀਂ, ਫੈਮਿਲੀ ਮੈਂਬਰ ਹੈ ਕੋਈ ਇਹਨਾਂ ਦਾ?
ਨਹੀਂ, ਫੈਮਿਲੀ ਮੈਂਬਰ ਸਰ ਉਹਨਾਂ ਦੇ ਹੈਗੇ ਜ਼ਰੂਰ ਨੇ, ਬਟ ਉਹ ਇੰਨੇ ਜੋਗੇ ਨਹੀਂ ਹੈਗੇ ਕਿ ਇਹਦੇ ਪੱਟ ਦਾ ਜਿਹੜਾ ਹੈਗਾ ਉਹ ਦੁਬਾਰਾ ਇਲਾਜ ਕਰਾ ਸਕਦੇ ਸੀ।
ਕਿੰਨੀ ਕੁ ਉਮਰ ਆ ਪੇਸ਼ੈਂਟ ਦੀ?
ਪੇਸ਼ੈਂਟ ਦੀ ਉਮਰ ਲਗਭਗ ਸੱਠ ਤੋਂ ਪੈਂਹਠ ਸਾਲ ਦੀ ਉਮਰ ਹੈ।
ਹੁਣ ਹੱਡੀ ਜੁੜ ਚੁੱਕੀ ਆ?
ਹਾਂਜੀ, ਹੱਡੀ ਉਹਨਾਂ ਦੇ ਅਸੀਂ ਆਪਰੇਟ ਕਰਵਾ ਕੇ, ਡਾਕਟਰ ਸਾਹਿਬ ਨੇ ਸਾਡੇ ਨਾਲ ਬਹੁਤ ਵਧੀਆ ਕੋਆਪਰੇਟ ਕੀਤਾ ਅਤੇ ਅਸੀਂ ਉਹਨਾਂ ਦੇ ਪੱਟ ਦੇ ਆਪਰੇਟ ਕਰਵਾ ਕੇ ਉਹਦੇ ਰਾਡ ਪਵਾਤੀ ਹੋਈ ਆ ਅਤੇ ਜਿਵੇਂ ਜਿਵੇਂ ਉਹਨਾਂ ਨੂੰ ਦੱਸਿਆ ਕਿ ਅਗਰ ਤਾਂ ਉਹਨਾਂ ਤੋਂ ਆ ਹੋਇਆ ਤਾਂ ਠੀਕ ਹੈ, ਨਹੀਂ ਫਿਰ ਸਾਡੀ ਸੰਸਥਾ ਦੇ ਇੱਕ ਮੈਂਬਰ ਦੀ ਅਸੀਂ ਡਿਊਟੀ ਲਗਾਵਾਂਗੇ, ਉਹ ਪੇਸ਼ੈਂਟ ਨੂੰ ਆਪ ਲੈ ਘਰੇ ਲੈ ਕੇ ਆਵੇਗਾ ਘਰੋਂ ਅਤੇ ਘਰੇ ਡਾਕਟਰ ਸਾਹਿਬ ਨੇ ਚੈੱਕ ਕਰਵਾ ਕੇ ਘਰੇ ਛੱਡ ਕੇ ਆਵੇਗਾ।
ਪਹਿਲਾਂ ਵੀ ਇਹੋ ਜਿਹੇ ਪੇਸ਼ੈਂਟ ਦਾ ਤੁਸੀਂ ਇਲਾਜ ਕਰ?
ਹਾਂਜੀ, ਪਹਿਲਾਂ ਵੀ ਅਸੀਂ ਬਹੁਤ ਪੇਸ਼ੈਂਟਸ ਦਾ ਇਲਾਜ ਕਰਾ ਚੁੱਕੇ ਹਾਂ। ਕੁਝ ਸਾਡੇ ਪੇਸ਼ੈਂਟਸ ਲੁਧਿਆਣੇ ਐਡਮਿਟ ਨੇ, ਦੋ ਪੇਸ਼ੈਂਟਸ ਦਾ ਅਸੀਂ ਪਹਿਲਾਂ ਉਰੇ ਟਰੀਟ ਕਰਾ ਟਰੀਟਮੈਂਟ ਲੈ ਚੁੱਕੇ ਹਾਂ ਅਤੇ ਬਹੁਤ ਜਾਣੀ ਡਾਕਟਰ ਸਾਹਿਬ ਨੇ ਸਾਡੇ ਨਾਲ ਬਹੁਤ ਵਧੀਆ ਕੋਆਪਰੇਟ ਕਰਕੇ ਕੌਸ਼ਲ ਹਸਪਤਾਲ ਨੇ, ਅਤੇ ਜੋ ਵੀ ਸਾਡੇ ਕੋਲੋਂ ਸੇਵਾ ਹੁੰਦੀ ਹੈ ਅਸੀਂ ਕਰ ਦਿੰਦੇ ਹਾਂ, ਕੁਛ ਡਾਕਟਰ ਸਾਹਿਬ ਆਪਣੇ ਕੋਲੋਂ ਕਰ ਕਰ ਦਿੰਦੇ ਆ ਅਤੇ ਕੁਛ ਜੋ ਸਰਕਾਰ ਦਿੰਦੀ ਆ ਉਹ ਕਰਕੇ ਅਸੀਂ ਪੇਸ਼ੈਂਟ ਦਾ ਜੋ ਇਲਾਜ ਆ ਉਹ ਅਸੀਂ ਇੱਥੇ ਮੁਫਤ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਪਰਮਜੀਤ।
ਡਾਕਟਰ ਸਾਹਿਬ, ਇੱਕ ਪੇਸ਼ੈਂਟ ਆਇਆ ਵਾ, ਕੀ ਕੌਣ, ਕਿਹੜੀ ਸੰਸਥਾ ਲੈ ਕੇ ਆਏ ਤੇ ਕਿਸ ਤਰ੍ਹਾਂ ਦਾ ਇਲਾਜ ਹੋਇਆ ਵਾ?
ਹਾਂਜੀ, ਸਾਡੇ ਕੋਲ ਇੱਕ ਮਲਕੀਤ ਸਿੰਘ ਬਾਪੂ ਜੀ ਆਏ ਨੇ ਬੀਜੇ ਪਿੰਡ ਤੋਂ ਔਰ ਇਹ ਸਾਡੇ ਕੋਲ ਇਹਨਾਂ ਨੂੰ ਰੋਡ ਸਾਈਡ ਐਕਸੀਡੈਂਟ ਦੇ ਨਾਲ ਪੇਸ਼ੈਂਟ ਆਇਆ ਸੀ। ਏਕ ਜਜ਼ਬਾ ਐਨਜੀਓ ਆ ਸਮਰਾਲੇ ਤੋਂ, ਉਹ ਸਾਡੇ ਕੋਲ ਲੈ ਕੇ ਆਏ ਨੇ ਇਹਨਾਂ ਨੂੰ।
ਕੀ ਟ੍ਰੀਟਮੈਂਟ ਕੀਤਾ ਗਿਆ ਉਹਦਾ, ਕਿਹਦੇ ਅੰਦਰ ਕੀਤਾ ਗਿਆ ਜੀ?
ਬਾਪੂ ਜੀ ਦੀ ਸਰਜਰੀ ਹੋਈ ਹੈ। ਐਕਚੁਅਲੀ ਇਹਨਾਂ ਦਾ ਰੀਫ੍ਰੈਕਚਰ ਸੀ, ਇਹਨਾਂ ਦੇ ਪਹਿਲਾਂ ਵੀ ਹੱਡੀ ਟੁੱਟ ਚੁੱਕੀ ਸੀ। ਉਹ ਹੱਡੀ ਪ੍ਰੋਪਰ ਨਾ ਜੁੜਨ ਕਰਕੇ ਐਕਸੀਡੈਂਟ ਨਾਲ ਹੱਡੀ ਦੁਬਾਰਾ ਟੁੱਟ ਗਈ। ਉਹਦੇ ਨਾਲ ਇਹਨਾਂ ਨੂੰ ਇਨਫੈਕਸ਼ਨ ਬਹੁਤ ਜ਼ਿਆਦਾ ਸੀ ਤੇ ਇਸ ਪੇਸ਼ੈਂਟ ਨੂੰ ਸਾਡੇ ਕੋਲ ਇੱਕ ਜੱਜ ਏਕ ਜਜ਼ਬਾ ਐਨਜੀਓ ਟੀਮ ਸਮਰਾਲਾ ਲੈ ਕੇ ਆਏ ਸੀ, ਜਿਨ੍ਹਾਂ ਦਾ ਇਲਾਜ ਆਪਣੇ ਹਸਪੀਟਲ ਕੌਸ਼ਲ ਹਸਪੀਟਲ ਸਮਰਾਲਾ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਫਰਿਸ਼ਤੇ ਸਕੀਮ ਦੇ ਤਹਿਤ ਬਿਲਕੁਲ ਫ੍ਰੀ ਕੀਤਾ ਗਿਆ ਹੈ।
ਮੈਂ ਡਾਕਟਰ ਸਾਹਿਬ, ਇਹਦੇ ਵਿੱਚ ਜਿਹੜੀ ਫਰਿਸ਼ਤੇ ਸਕੀਮ ਆ, ਹੋਰ ਵੀ ਇਲਾਜ ਕਰ ਸਕਦੇ ਨੇ?
ਹਾਂਜੀ, ਜਿਹੜੇ ਜਿਹੜੇ ਇਲਾਜ ਪੰਜਾਬ ਸਰਕਾਰ ਨੇ ਮਾਨਤਾ ਦਿੱਤੀ ਹੋਈ ਹੈ, ਉਹ ਸਾਰੇ ਇਲਾਜ ਆਪਣੇ ਹਸਪੀਟਲ ਦੇ ਵਿੱਚ ਬਿਲਕੁਲ ਫ੍ਰੀ ਕੀਤੇ ਜਾਂਦੇ।
ਅੱਜ ਪੇਸ਼ੈਂਟ ਨੂੰ ਛੁੱਟੀ ਕਰ ਦਿੱਤੀ ਜੀ?
ਹਾਂਜੀ, ਪੇਸ਼ੈਂਟ ਬਿਲਕੁਲ ਤੰਦਰੁਸਤ ਹੋ ਕੇ ਅੱਜ ਆਪਣੇ ਘਰ ਜਾ ਰਿਹਾ।
ਤੇ ਹੋਰ ਕੋਈ ਖਰਚਾ ਆਇਆ ਕਿਸੇ ਤਰ੍ਹਾਂ ਦਾ?
ਨਹੀਂ ਜੀ, ਆਪਣੇ ਕੋਲ ਪੇਸ਼ੈਂਟ ਦਾ ਕੋਈ ਵੀ ਪੈਸਾ ਨਹੀਂ ਲੱਗਿਆ, ਕਿਉਂਕਿ ਇਹਦੇ ਵਿੱਚ ਇੱਕ ਜੱਜ ਐਨਜੀਓ ਟੀਮ ਨੇ ਬਹੁਤ ਹੈਲਪ ਕੀਤੀ ਔਰ ਬਾਕੀ ਪੰਜਾਬ ਸਰਕਾਰ ਦਾ ਸੀ ਔਰ ਬਾਕੀ ਡਾਕਟਰ ਸਾਹਿਬ ਨੇ, ਸਾਡੇ ਡਾਕਟਰ ਕੌਸ਼ਲ ਜੀ ਨੇ ਜਿੰਨਾ ਹੋ ਸਕਿਆ ਇਹਨਾਂ ਦਾ ਬੈਸਟ ਇਲਾਜ ਕਰਿਆ ਔਰ ਟੋਟਲੀ ਫ੍ਰੀ ਇਲਾਜ ਹੋਇਆ।
ਕਿੰਨੇ ਟਾਈਮ ਤੋਂ ਘਰੇ ਪਿਆ ਸੀ ਪੇਸ਼ੈਂਟ?
ਇਹ ਕਾਫੀ ਸਮੇਂ ਤੋਂ ਸੀਗਾ ਜੀ। ਜਦੋਂ ਐਕਚੁਅਲੀ ਇਹਨਾਂ ਦਾ ਫਿਰ ਜਿਹੜੀ ਐਨਜੀਓ ਆਪਣੀ ਉਹਨਾਂ ਦੇ ਟੱਚ 'ਚ ਆਏ, ਫਿਰ ਉਹੀ ਆਪਣੇ ਕੋਲ ਇਹਨਾਂ ਨੂੰ ਲੈ ਕੇ ਆਏ, ਕਿਉਂਕਿ ਪੇਸ਼ੈਂਟ ਆ ਜਿਹੜਾ ਇਲਾਜ ਕਰਾਉਣ ਤੋਂ ਅਸਮਰੱਥ ਸੀ, ਉਹਨਾਂ ਕੋਲ ਕੋਈ ਪੇਮੈਂਟ ਨਹੀਂ ਸੀ। ਐਕਸੀਡੈਂਟ ਹੋਣ ਕਰਕੇ ਜਿੱਦਾਂ ਬੇਆਸਰਾ ਹੋ ਕੇ ਮਰੀਜ਼ ਘਰੇ ਰਹਿ ਲੈਂਦੇ, ਉਹ ਸਿਰਫ ਇੱਦਾਂ ਹੀ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ ਬਾਪੂ ਜੀ ਦੁਬਾਰਾ ਹੁਣ ਚੱਲ ਨਹੀਂ ਸਕਣਗੇ, ਕਿਉਂਕਿ ਸਿਰਫ ਇੱਕ ਫ੍ਰੈਕਚਰ ਨਹੀਂ ਸੀ, ਇਹਨਾਂ ਦੇ ਪੈਰ ਦੀ ਹੱਡੀ ਤੱਕ ਪ੍ਰੋਪਰਲੀ ਗਲ ਚੁੱਕੀ ਸੀ, ਪੀਕ ਬਹੁਤ ਜ਼ਿਆਦਾ ਸੀ। ਇਸੇ ਲਈ ਤਾਂ ਇਹਨਾਂ ਦਾ ਕਿਸੇ ਨੇ ਇਲਾਜ ਨੂੰ ਹੱਥ ਨਹੀਂ ਪਾਇਆ।
ਰੋਡ ਵਗੈਰਾ ਪਈ ਹੈ, ਆਪਰੇਸ਼ਨ ਦਾ ਖਰਚਾ ਗਿਆ?
ਇਹਨਾਂ ਦੀ ਰੀ ਸਰਜਰੀ ਹੋਈ ਹੈ ਜੀ ਆਰਥੋ ਦੀ।
ਕੀ ਕਹਿਣਾ ਚਾਹੁੰਦੇ ਐਨਜੀਓ ਬਾਰੇ ਤੁਸੀਂ?
ਦੇਖੋ, ਮੈਂ ਐਨਜੀਓ ਨੂੰ ਦਾ ਬਹੁਤ thank you ਕਰਦੀ ਹਾਂ, ਐਪਰੀਸ਼ੀਏਟ ਕਰਦੀ ਹਾਂ ਕਿ ਜਿਹੜੀ ਨਿਊ ਯੰਗ ਜਨਰੇਸ਼ਨ ਇਸ ਐਨਜੀਓ ਨੂੰ ਚਲਾ ਰਹੀ ਆ ਕਿ ਅੱਗੇ ਹੋ ਕੇ ਇੱਦਾਂ ਦੇ ਬੇਸਹਾਰਾ ਲੋਕਾਂ ਦੀ ਹੈਲਪ ਕਰ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈ ਕਿ ਆਪਦੇ ਚੱਲਦੇ ਟਾਈਮ 'ਚੋਂ ਟਾਈਮ ਕੱਢ ਕੇ ਇੱਦਾਂ ਲੋਕਾਂ ਨੂੰ ਟਾਈਮ ਦੇਣਾ ਇੱਕ ਬਹੁਤ ਵੱਡੀ ਗੱਲ ਹੈ ਔਰ ਮੈਂ ਉਹਨਾਂ ਦੀ ਇੱਦਾਂ ਦੀ ਚੀਜ਼ ਨੂੰ ਐਪਰੀਸ਼ੀਏਟ ਕਰਦੀ ਹਾਂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.